ਦੋਸਤੋ, ਕਿੰਨੇ ਸਮੇਂ ਬਾਅਦ ਸਾਡੀ ਵੀ ਕਿਸਮਤ ਜਾਗੀ ਕਿ ਅੱਜ ਮੌਸਮ ਵੇਖੋ, ਬਹੁਤ ਹੀ ਜ਼ਿਆਦਾ ਵਧੀਆ, ਕਿਆ ਬਾਤਾਂ ਨੇ ਦੋਸਤੋ। ਅੱਜ ਕਿਸਮਤ ਸਾਡੀ ਵੀ ਜਾਗ ਰਹੀ ਏ, ਬਰਸਾਤ ਦਾ ਟਾਈਮ ਹੋ ਚੁੱਕਾ ਹੈ। ਆ ਤੁਸੀਂ ਚਾਰ ਚੁਫੇਰੇ ਮੌਸਮ ਦਾ ਨਜ਼ਾਰਾ ਦੇਖ ਸਕਦੇ ਹੋ, ਕਿਆ ਬਾਤਾਂ ਨੇ। ਦੇਖੋ ਤੁਸੀਂ ਚਾਰ ਚੁਫੇਰੇ ਮੌਸਮ ਦਾ ਨਜ਼ਾਰਾ, ਬਹੁਤ ਹੀ ਵਧੀਆ ਘੈਂਟ ਮੌਸਮ। ਕਿਉਂਕਿ ਬਹੁਤ ਹੀ ਇਹ ਸਾਡੇ ਇਲਾਕੇ ਵਿੱਚ ਤਾਂ ਸਮਾਂ ਹੋ ਗਿਆ, ਟਾਈਮ ਹੋ ਗਿਆ ਬਰਸਾਤ ਆਈ ਨੂੰ, ਤੇ ਹੁਣ ਜਾ ਕਿਤੇ ਸਾਡੀ ਕਿਸਮਤ ਜਾਗੀ ਕਿ ਬਰਸਾਤ ਜਿਹੜੀ ਹੈ ਆਪਣੇ ਵੀ ਇੱਥੇ ਅੱਜ ਤਿਆਰੀ ਹੋ ਰਹੀ ਹੈ ਬਰਸਾਤ ਦੀ। ਤੇ ਕਮੈਂਟ ਸ਼ੇਅਰ ਜ਼ਰੂਰ ਠੋਕਿਆ ਕਰੋ। ਇਹ ਤੁਸੀਂ ਬਹੁਤ ਘੱਟ ਕਰ ਰਹੇ ਜੇ। ਸਾਡਾ ਯੂਟਿਊਬ ਚੈਨਲ ਸਬਸਕ੍ਰਾਈਬਰ ਜ਼ਰੂਰ ਕਰ ਲਵਿਆ ਨੇ। ਦੇਖੋ, ਤੁਹਾਨੂੰ ਚਾਰ ਚੁਫੇਰੇ ਮੌਸਮ ਦਾ ਜਿਹੜਾ ਬੱਦਲਵਾਈ ਏ, ਉਹ ਆਪਾਂ ਤੁਹਾਨੂੰ ਵਿਖਾ ਰਹੇ ਹਾਂ। ਅਸਮਾਨ ਪੂਰੇ ਬੱਦਲ ਹੀ ਬੱਦਲ ਹੋ ਗਏ। ਤੇ ਸਾਡੇ ਵੀ ਚੱਲ ਕਰਮ ਜਾਗਣ ਕਿ ਬਰਸਾਤ ਅਸੀਂ ਵੀ ਦੇਖੀਏ, ਕਿਉਂਕਿ ਨਾ ਬਰਸਾਤ ਦੇ ਕਾਰਨ ਆ ਦੇਖ ਸਕਦੇ ਜੀ ਝੋਨੇ ਜਿਹੜੇ ਨੇ ਇੱਦਾਂ ਦੇ ਹੀ ਹੋਏ ਪਏ ਨੇ, ਕਿਉਂਕਿ ਪਾਣੀ ਜਿਹੜੇ ਨੇ, ਪਾਣੀ ਪੂਰੇ ਨਹੀਂ ਆ ਰਹੇ। ਮੋਟਰਾਂ ਜਿਹੜੀਆਂ ਨੇ, ਮੋਟਰਾਂ ਦੀ ਵੀ ਲਾਈਟ ਬਹੁਤ ਘੱਟ ਆ ਰਹੀ ਏ, ਜਿਸ ਦੇ ਕਾਰਨ ਇਹ ਝੋਨਿਆਂ ਦੇ ਵੀ ਇਹ ਹਾਲ ਹੋ ਚੁੱਕੇ ਨੇ। ਤੁਹਾਨੂੰ ਚਾਰ ਚੁਫੇਰੇ ਦਾ ਨਜ਼ਾਰਾ ਦਿਖਾ ਰਹੇ ਹਾਂ। ਖੇਤਾਂ ਦਾ। ਸਾਡੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਵਿਆ ਨੇ ਤੇ ਸ਼ੇਅਰ ਕਰ ਦੇਵਿਆ ਨੇ।